ਅਸੀਂ ਪਹੁੰਚ ਚੁੱਕੇ ਹਾਂ ਪਿੰਡ ਪੱਖੀ, ਬਾਈ ਕਲਵੰਤ ਸਿੰਘ ਦੇ ਘਰੇ ਕਾਂਤੇ ਦੇ, ਜੋ ਕਿ ਬਾਜ਼ੀਆਂ 'ਚ ਬਹੁਤ ਮਸ਼ਹੂਰ ਆ, ਕਬੂਤਰ ਬਾਜ਼ੀ 'ਚ ਪੂਰੀ ਗੱਲਬਾਤ ਆ ਸੱਜਣੋ। ਬਾਈ ਨੇ ਨਾਮ ਚਮਕਾਇਆ ਹੋਇਆ ਆਪਣੇ ਏਰੀਏ ਦਾ, ਪੂਰੀ ਗੱਲਬਾਤ ਆ। ਤੇ ਬਾਈ ਜੀ ਨੂੰ ਸ਼ੌਂਕ ਪਸ਼ੂਆਂ ਦਾ ਹੀ ਬਹੁਤ ਆ ਸੱਜਣੋ। ਚੰਗੀ ਚੰਗੀ ਬਰੀਡ ਬਾਈ ਜੀ ਦੇ ਘਰੇ ਖੜੀ ਆ। ਕਰਕੇ ਹਟਿਆ ਅੱਜ ਝੋਟੀਆਂ ਦੇ ਬਿਊਟੀ ਪਾਰਲਰ। ਨੀਲੀ ਰਾਵੀ ਤੇ ਬਹੁਤ ਹੀ ਸ਼ੌਕੀਨ ਆ ਸੱਜਣੋ, ਮੋਹਰਾ ਤੇ ਵੀ ਕਰ ਰਹੇ ਆ ਕੰਮ। ਵੇਖ ਸਕਦੇ ਹੋ ਸੱਜਣੋ ਪਸ਼ੂ, ਪੂਰੀ ਗੱਲਬਾਤ ਆ, ਸ਼ੌਂਕੀ ਤੌਰ ਤੇ ਬਣ ਰਹੀ ਆ ਵੀਡੀਓ। ਤੇ ਇੱਕ ਹੋਰ ਤੁਹਾਨੂੰ ਪੂਰੀ ਗੱਲਬਾਤ ਵਿਖਾਵਾਂਗੇ ਝੋਟੀ ਬਾਈ ਦੇ ਘਰੇ। ਵੇਖ ਸਕਦੇ ਹੋ ਸੱਜਣੋ ਪੂਰੀ ਗੱਲਬਾਤ, ਇਹਦੇ ਕੀਤੇ ਸਿੰਗ ਸੈੱਟ। ਤੇ ਆਹ ਵੇਖ ਸਕਦੇ ਹੋ ਸੱਜਣੋ, ਪਾਕਿਸਤਾਨੀ ਬਰੀਡ ਆ, ਪੂਰੀ ਗੱਲਬਾਤ, ਨਕਸ਼ਾ ਵੇਖ ਸਕਦੇ ਹੋ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਵਾਵਾਂਗੇ ਤੁਹਾਡੀ। ਹੋਰ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਭਰਾ ਜੀ, ਤੁਸੀਂ ਦੱਸੋ?
ਬਹੁਤ ਵਧੀਆ ਜੀ। ਤੁਹਾਨੂੰ ਕਬੂਤਰਾਂ ਦੀ ਪੂਰੀ ਗੱਲਬਾਤ ਸ਼ੌਂਕ ਆ?
ਕਿਰਪਾ ਜੀ ਮਾਲਕ ਦੀ, ਸੱਚੇ ਪਾਤਸ਼ਾਹ ਦੀ।
ਹਾਂਜੀ, ਤੇ ਪਸ਼ੂਆਂ ਦੀ ਪੂਰੀ ਗੱਲਬਾਤ।
ਪਸ਼ੂਆਂ ਦੀ ਵੀ ਠੀਕ ਹੈ ਜੀ, ਪਸ਼ੂਆਂ ਦਾ ਘਰਦਿਆਂ ਨੂੰ ਜ਼ਿਆਦਾ ਸ਼ੌਂਕ ਹੈ ਜੀ ਮੇਰੇ ਨਾਲੋਂ।
ਠੀਕ ਹੈ ਜੀ। ਤੇ ਹੋਰ ਸਰ ਕਿਵੇਂ ਲੱਗਾ ਕਾਰੋਬਾਰ ਆਪਣਾ?
ਕਾਰੋਬਾਰ ਬਹੁਤ ਚੰਗਾ ਜੀ ਤੁਹਾਡਾ। ਜਿਸ ਤਰ੍ਹਾਂ ਸਾਡੀ ਆ ਮੱਝ ਦੇ ਸਿੰਗ ਨਹੀਂ ਸੈੱਟ ਸੀਗੇ, ਤੇ ਅੱਜ ਤੁਹਾਡੇ ਹੀ ਮਿਹਨਤ ਸਦਕਾ ਹੀ, ਤਜਰਬੇ ਸਦਕਾ ਹੀ ਮੱਝ ਦੀ ਅੱਜ ਬਿਊਟੀ ਦੁੱਗਣੀ ਹੋ ਗਈ ਹੈ ਜੀ।
ਸੈੱਟ ਆ ਕੰਮ? ਹਾਂਜੀ, ਵੇਖ ਸਕਦੇ ਹੋ ਪੂਰੀ ਗੱਲਬਾਤ ਬਣ ਗਈ ਹੈ ਝੋਟੀ। ਤੇ ਹੋਰ ਕੀ ਕਹਿਣਾ ਚਾਹੁੰਦੇ ਸਰ ਜਿਹੜੇ ਸ਼ੌਂਕੀ ਆ ਪਸ਼ੂ ਰੱਖਣ ਦੇ?
ਬਸ ਜੀ, ਜਿਹੜੇ ਬੰਦੇ ਪਸ਼ੂ ਰੱਖਣ ਦੇ ਸ਼ੌਂਕੀ ਆ ਤੇ ਤੁਹਾਡੇ ਨਾਲ ਰਾਬਤਾ ਕਰਨ, ਤੇ ਪਸ਼ੂਆਂ ਦੇ ਕੋਈ ਪੈਰਾਂ 'ਚ ਕੋਈ ਸਿੰਗਾਂ 'ਚ ਕਮੀ ਪੇਸ਼ੀ ਆ ਤੇ ਤੁਹਾਡੇ ਨਾਲ ਰਾਬਤਾ ਕਰਕੇ ਆਪਦਾ ਸਹੀ ਕਰਵਾ ਲੈਣ, ਤੇ ਪਸ਼ੂ ਇੱਕ ਤਾਂ ਸੋਹਣਾ ਬਣ ਜਾਂਦਾ ਹੈ ਜੀ, ਇੱਕ ਕੋਈ ਕੱਲ੍ਹ ਨੂੰ ਕੀਮਤ 'ਚ ਵੀ ਵਾਧਾ ਹੁੰਦਾ ਹੈ।
ਹਾਂਜੀ ਹਾਂਜੀ, ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਜੋ ਪਰਸਨੈਲਿਟੀ ਵੱਧ ਜਾਂਦੀ।
ਹਾਂ, ਪਰਸਨੈਲਿਟੀ ਵੱਧਦੀ ਹੈ ਪਸ਼ੂ ਦੀ, ਕੀਮਤ 'ਚ ਵਾਧਾ ਹੁੰਦਾ ਜੀ।
ਹਾਂਜੀ, ਬਿਲਕੁਲ ਜੀ। ਚਲ ਠੀਕ ਆ ਸਰ, Thank you.
ਮਿਹਰਬਾਨੀ ਜੀ।
Okay ਜੀ, ਧੰਨਵਾਦ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੋ ਕਿ ਸ਼ੌਂਕੀ ਦੇ ਵੀਰਾਂ ਤੱਕ ਪਹੁੰਚ ਸਕੇ। ਧੰਨਵਾਦ, thank you so much.